ਹਾਂਜੀ, ਮੈਂ ਥਾਣਾ ਮਹਿਤਪੁਰ ਦਾ ਕੱਲ੍ਹ ਹੀ ਚਾਰਜ ਸੰਭਾਲਿਆ। ਮੈਂ ਗੁਰਾਇਆ ਥਾਣੇ ਤੋਂ ਬਦਲ ਕੇ ਇੱਥੇ ਮੇਰੀ ਪੋਸਟਿੰਗ ਹੋਈ ਆ। ਤਕਰੀਬਨ ਮੈਂ ਪੰਦਰਾਂ ਸੋਲਾਂ ਥਾਣਿਆਂ ਦੇ ਵਿੱਚ ਬਤੌਰ ਐਸਐਚਓ ਕੰਮ ਕਰ ਚੁੱਕਿਆ ਹਾਂ ਔਰ ਮੇਰਾ ਮੇ ਮੇਨ ਮਕਸਦ ਇਹੀ ਹੁੰਦਾ ਆ ਕਿ ਜਿੱਥੇ ਪੋਸਟਿੰਗ ਹੁੰਦੀ ਆ, ਮਾੜੇ ਬੰਦਿਆਂ ਨੂੰ ਨੱਥ ਪਾਉਣਾ ਔਰ ਚੰਗੇ ਬੰਦਿਆਂ ਦੀ ਮਦਦ ਕਰਨਾ, ਉਹਨਾਂ ਦੀ ਸੁਣਵਾਈ ਕਰਨਾ, ਉਹਨਾਂ ਦੇ ਕੰਮ ਜਿਹੜੇ ਆ ਸਹੀ ਕੰਮ ਪਹਿਲ ਦੇ ਆਧਾਰ 'ਤੇ ਕਰਨਾ ਔਰ ਉਹਨਾਂ ਨੂੰ ਇਨਸਾਫ ਦਿਵਾਉਣਾ, ਇਹ ਮੇਰਾ ਮੇਨ ਮੁੱਦਾ ਹੈ।
ਜੀ। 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 ਜੀ।
ਔਰ ਨਸ਼ੇ ਨੂੰ ਬਿਲਕੁਲ ਜਿਹੜਾ ਹੈਗਾ ਉਹ ਨਹੀਂ ਬਖਸ਼ਿਆ ਜਾਏਗਾ। ਜਿਹੜਾ ਨਸ਼ਾ ਵੇਚਣ ਵਾਲਾ ਆ, ਉਹਦੀ ਸਾਡੇ ਵਾਸਤੇ ਕੋਈ ਥਾਂ ਨਹੀਂ ਹੈਗੀ, ਉਹਦੀ ਥਾਂ ਸਿਰਫ ਜੇਲ੍ਹ ਦੇ ਵਿੱਚ ਹੀ ਆ। ਔਰ ਜਿਹੜੇ ਚੰਗੇ ਬੰਦੇ ਨੇ, ਉਹਨਾਂ ਵਾਸਤੇ ਚੌਵੀ ਘੰਟੇ ਅਵੇਲੇਬਲ ਆ। ਚੌਵੀ ਘੰਟੇ ਕੋਈ ਵੀ ਦਰਖਾਸਤ, ਕੋਈ ਵੀ ਕੰਪਲੇਨ, ਕੋਈ ਵੀ ਆਪਣੀ ਮਜਬੂਰੀ ਆ, ਉਹ ਆ ਕੇ ਦੱਸ ਸਕਦੇ ਨੇ। ਔਰ ਸਾਡੀ ਇੱਕ ਸੌ ਬਾਰਾਂ ਦੀਆਂ ਗੱਡੀਆਂ ਵੀ ਜਿਹੜੀ ਚੱਲ ਰਹੀ ਹੈਗੀ ਆ, ਇੱਕ ਸੌ ਬਾਰਾਂ 'ਤੇ ਕਾਲ ਕਰਕੇ ਵੀ ਆਪਣੀ ਦੁੱਖ ਤਕਲੀਫ ਦੱਸ ਸਕਦੇ ਨੇ।
ਜੀ।
ਉਹ ਇਮੀਡੀਏਟ ਜਿਹੜੀ ਸਾਡੀ ਇੱਕ ਸੌ ਬਾਰਾਂ ਦੀ ਗੱਡੀ ਉੱਥੇ ਪਹੁੰਚ ਕੇ ਉਹਦਾ ਮਸਲਾ ਹੱਲ ਕਰੇਗੀ। ਤੇ ਜਿੰਨਾ ਚਿਰ ਵੀ ਇੱਥੇ ਪੋਸਟਿੰਗ ਰਹੂਗੀ ਔਰ ਪੂਰਾ ਨਸ਼ੇ 'ਤੇ ਔਰ ਮਾੜੇ ਬੰਦਿਆਂ 'ਤੇ ਨਿਗਾਹ ਰੱਖੀ ਜਾਏਗੀ।
ਜੀ। ਸਰ, ਇੱਕ ਸਮੱਸਿਆ ਟਰੈਫਿਕ ਦੀ ਬਹੁਤ ਹੈ ਜੀ ਮਹਿਤਪੁਰ ਦੇ ਵਿੱਚ।
ਟ੍ਰੈਫਿਕ ਬਾਰੇ ਵੀ ਮੈਂ ਈਓ ਸਾਹਿਬ ਨੂੰ ਚਿੱਠੀ ਲਿਖਦਾ ਹਾਂ, ਕਿਉਂਕਿ ਜਿੰਨਾ ਮੈਂ ਦੇਖ ਕੇ ਆਇਆ ਕਿ ਦੁਕਾਨਾਂ ਦੁਕਾਨਦਾਰਾਂ ਨੇ ਕਾਫੀ ਅੱਗੇ ਵਧਾਈਆਂ ਹੋਈਆਂ ਨੇ, ਪੰਜ ਪੰਜ ਦਸ ਦਸ ਫੁੱਟ ਤੱਕ ਅੱਗੇ ਜਿਹੜਾ ਉਹਨਾਂ ਨੇ ਕਬਜ਼ਾ ਕੀਤਾ ਹੋਇਆ।
ਜੀ। ਜੀ। ਜੀ।
ਇਹ ਬਿਲਕੁਲ ਸਹੀ ਨਹੀਂ ਹੈਗਾ।
ਜੀ।
ਮੇਰੀ ਦੁਕਾਨਦਾਰਾਂ ਨੂੰ ਔਰ ਸ਼ਹਿਰੀ ਜਿੰਨੇ ਵੀ ਹੈਗੀਆਂ ਦੁਕਾਨਾਂ, ਉਹਨਾਂ ਨੂੰ ਬੇਨਤੀ ਹੈ ਕਿ ਇਹਨੂੰ ਆਪਣੇ ਆਪ ਹੀ ਪਿੱਛੇ ਕਰ ਲੈਣ।
ਜੀ।
ਅਸੀਂ ਇਹਨਾਂ ਦੀ ਮਦਦ ਲੈ ਕੇ ਈਓ ਦੀ ਔਰ ਪ੍ਰੋਟੈਕਸ਼ਨ ਦੇ ਕੇ ਇਹ ਬਿਲਕੁਲ ਰਾਹ ਪੱਧਰਾ ਕਰਾਂਗੇ।
ਜੀ।
ਟ੍ਰੈਫਿਕ ਦੀ ਸਮੱਸਿਆ ਬਿਲਕੁਲ ਨਹੀਂ ਆਉਣ ਦਿੱਤੀ ਜਾਊਗੀ। ਔਰ ਜਿੱਥੇ ਜਿੱਥੇ ਮੈਂ ਰਿਹਾ, ਉੱਥੇ ਸਾਰਾ ਮੈਂ ਕਲੀਅਰ ਕਰਵਾ ਕੇ ਆਇਆ ਤੇ ਇੱਥੇ ਮੈਂ ਉਮੀਦ ਕਰਦਾ ਕਿ ਜਿਹੜੇ ਦੁਕਾਨਦਾਰ ਵੀਰ ਆ, ਉਹ ਆਪਣੇ ਆਪ ਹੀ ਆਪਣਾ ਸਮਾਨ ਪਿੱਛੇ ਕਰਨਗੇ।
ਠੀਕ, thank you sir.